ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE ਪਿੰਡ ਖਡਿਆਲ। ਅੱਜ ਆਪਾਂ ਤੁਹਾਡੇ ਵਾਸਤੇ ਵੀਰੇ ਕੈਮਰਿਕ ਦੇ ਸੂਟ ਲੈ ਕੇ ਆਏ ਆ। ਆ ਦੇਖੋ ਤੁਸੀਂ, ਲਗਾਤਾਰ ਇਹ ਚੀਜ਼ਾਂ ਆਪਣੇ ਕੋਲ ਇੱਕ ਮਹੀਨੇ ਦੇ ਆ ਰਹੀਆਂ ਨੇ। ਲਓ, ਬਹੁਤ ਸੋਹਣੇ ਪੀਸ ਹੈ। ਦੁਬਾਰਾ ਫੇਰ ਸਟੱਫ ਆਇਆ, ਇਹ ਕੰਨੀ ਵਾਲਾ ਸਟੱਫ ਬਿਲਕੁਲ ਓਰੀਜਨਲ ਕੈਮਰਿਕ ਹੈ। ਪਿਓਰ ਗਰਮੀ ਵਾਸਤੇ ਬਹੁਤ ਜ਼ਿਆਦਾ ਮੁਲਾਇਮ ਸੌਫਟ ਕੱਪੜਾ ਤੇ ਨਾਲ ਵਰਕ। ਹੁਣ ਰੇਟ ਤੁਸੀਂ ਸੁਣ ਲਓ, ਧਿਆਨ ਦੇਣਾ ਰੇਟ ਤੇ, ਸਿਰਫ ਪੰਜ ਸੌ ਰੁਪਏ ਦਾ ਸੂਟ, ਬਿਨਾਂ ਦੁਪੱਟੇ ਤੋਂ ਸੂਟ ਆਉਂਦਾ ਇਹ। ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਇਹ ਆਪਣੇ ਕੋਲੋਂ ਤੁਹਾਨੂੰ ਮਿਲ ਜਾਣੇ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਉਣਗੇ ਇਹਨਾਂ ਦੇ ਵਿੱਚ। ਆ ਦੇਖੋ, ਜਿਵੇਂ ਇਹਦਾ ਆਪਣਾ ਘੇਰਾ ਵਰਕ ਹੋਇਆ ਹੋਇਆ ਤੇ ਨਾਲ ਹਲਕਾ ਜਿਹਾ ਗਲਾ ਵੀ ਬਣਿਆ ਹੋਇਆ। ਲਓ ਜੀ, ਡਿਜ਼ਾਈਨ ਚੈੱਕ ਕਰੀ ਜਾਓ। ਦੋ ਚਾਰ ਪੀਸ ਖੋਲ ਕੇ ਦਿਖਾਵਾਂਗੇ, ਬਾਕੀ ਕਲਰ ਅਤੇ ਡਿਜ਼ਾਈਨ ਤੁਸੀਂ ਜਦੋਂ ਆਉਂਗੇ ਜਿੰਨੇ ਮਰਜ਼ੀ ਲੈ ਲਿਓ। ਆ ਦੇਖੋ ਜੀ, ਇਸ ਤਰ੍ਹਾਂ ਬਣੇ ਹੋਏ ਨੇ ਘੇਰੇ ਤੇ ਲੰਬੀ ਵੇਲ ਉੱਪਰ ਵੱਲ ਨੂੰ ਜਾਂਦੇ, ਕੰਟਰਾਸਟ ਬਹੁਤ ਸੋਹਣੇ, ਬਿਨਾਂ ਦੁਪੱਟਿਆਂ ਤੋਂ ਨੇ ਵੀਰੇ। ਰੇਟ ਆਪਣਾ ਹੋਊਗਾ ਸਿਰਫ ਪੰਜ ਸੌ ਰੁਪਏ। ਪੂਰਾ ਓਰੀਜਨਲ ਗਰੰਟੀ ਵਾਲਾ ਕੱਪੜਾ ਲੱਗਿਆ ਹੋਇਆ। ਲਓ ਜੀ, ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਆਪਾਂ ਇਹ ਚੀਜ਼ ਦੇ ਰਹੇ ਹਾਂ, ਕਿਉਂਕਿ ਆਮ ਤਾਂ ਇਹ ਛੇ ਸੌ ਸੱਤ ਸੌ ਵਿਕੀ ਜਾ ਰਿਹਾ ਹੈ। ਲਓ ਜੀ, ਪਰ ਆਪਣੇ ਕੋਲ ਇਹਨਾਂ ਦਾ ਰੇਟ ਸਿਰਫ ਪੰਜ ਸੌ ਰੁਪਏ 'ਚ ਮਿਲੂਗਾ। ਗਲਾ ਦੇਖੋ ਜੀ, ਕਿੰਨਾ ਸੋਹਣਾ ਗਲਾ ਬਣਿਆ ਹੋਇਆ ਤੇ ਨਾਲ ਫਰੰਟ ਦੇ ਉੱਪਰ ਵਰਕ। ਸਿਰਫ ਪੰਜ ਸੌ ਰੇਟ ਰੱਖਿਆ ਵੀਰੇ ਆਪਾਂ ਨੇ। ਆਪਣੇ ਰੇਟ ਬਿਲਕੁਲ ਹੀ ਜੈਨੂਅਨ ਹੁੰਦੇ ਨੇ ਹਰ ਇੱਕ ਚੀਜ਼ ਦੇ। ਲਓ ਜੀ, ਆਹ ਪੀਸ ਚੈੱਕ ਕਰ ਲਓ ਐਵੇਂ ਤੁਸੀਂ, ਬਹੁਤ ਸੋਹਣਾ ਪੀਸ। ਦੇਖੋ ਪੈਨਲ ਬਣਿਆ ਹੋਇਆ ਤੇ ਨਾਲ ਘੇਰਾ। ਇਹਦੇ ਵਿੱਚ ਜੇ ਆਪਾਂ ਰੰਗ ਡਿਜ਼ਾਈਨਾਂ ਦੀ ਗੱਲ ਕਰੀਏ ਵੀਰੇ, ਉਹਦਾ ਗਿਣਤੀ ਤੋਂ ਬਾਹਰ ਨੇ, ਕਿਉਂਕਿ ਦਿਖਾਉਣ ਲੱਗ ਜਾਈਏ ਤਾਂ ਦੋ ਘੰਟੇ ਵੀਡੀਓ ਬਣੀ ਜਾਊਗੀ। ਇਹ ਹੁਣ ਤੁਸੀਂ ਦੇਖ ਲਓ, ਪਿਓਰ ਕੈਮਰਿਕ ਪੰਜ ਸੌ ਰੁਪਏ ਦੇ ਵਿੱਚ ਸੂਟ ਮਿਲਣਾ ਆਪਾਂ ਨੂੰ ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ। ਰੰਗ ਤੁਹਾਡੇ ਥੋੜੀ ਜਿਹੀ ਨਿਗਾਹ ਕਰਵਾ ਦਾਂਗੇ ਆਪਾਂ। ਆਹ ਵਾਲੀ ਲੋਕੇਸ਼ਨ ਹੈ, ਆਹ ਚੀਜ਼ ਬਣੂਗੀ ਸੂਟ ਦੀ। ਬਹੁਤ ਜ਼ਿਆਦਾ ਸੋਹਣੇ ਪੀਸ ਹੈ। ਲਓ ਜੀ, ਇਹਦੇ ਵਿੱਚ ਹੁਣ ਜੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗ ਜਾਈਏ, ਲਓ ਸਿਰਫ ਪੰਜ ਪੰਜ ਸੌ ਚ ਵੀਰੇ। ਜਿਵੇਂ ਮਰਜ਼ੀ ਤੁਸੀਂ ਸਾਨੂੰ ਆਨਲਾਈਨ ਆਰਡਰ ਕਰਨਾ ਉਹ ਵੀ ਕਰ ਸਕਦੇ ਹੋ, ਦੁਕਾਨ ਤੋਂ ਆ ਕੇ ਲੈਣੇ ਆ ਸੂਟ ਤਾਂ ਵੀ ਲੈ ਸਕਦੇ ਹੋ। ਭੈਣਾਂ ਵਾਸਤੇ ਬਹੁਤ ਹੀ ਵਧੀਆ ਜੈਨੂਅਨ ਰੇਟਾਂ ਦੇ ਵਿੱਚ ਆਪਾਂ ਹਰ ਇੱਕ ਚੀਜ਼ ਆਪਣੇ ਕੋਲੇ ਮਿਲਦੀ ਹੈ। ਹਰ ਇੱਕ ਚੀਜ਼ ਦਾ ਟੋਟਲੀ ਤੁਹਾਨੂੰ ਰੇਟ ਆਮ ਮਾਰਕੀਟ ਨਾਲੋਂ ਦੋ ਤਿੰਨ ਸੌ ਰੁਪਏ ਦਾ ਫਰਕ ਆਪਾਂ ਕੱਢ ਦਿੰਦੇ ਹਾਂ ਹਰ ਇੱਕ ਚੀਜ਼ ਦਾ। ਲਓ ਜੀ, ਬਿਲਕੁਲ ਆਪਾਂ ਸਹੀ ਰੇਟਾਂ ਦੇ ਉੱਪਰ ਕੱਪੜਾ ਵੇਚਦੇ ਹਾਂ ਅੱਜ ਤੱਕ। ਲਓ ਜੀ, ਡਿਜ਼ਾਈਨ ਜੇ ਆਪਾਂ ਦਿਖਾਉਂਦੇ ਰਹੀਏ ਵੀਰੇ ਮੁੱਕਣੇ ਨਹੀਂ ਹੈਗੇ ਡਿਜ਼ਾਈਨ, ਇੰਨੇ ਨੇਗੇ। ਲਓ ਫਰੰਟ ਡਿਜ਼ਾਈਨ, ਘੇਰੇ ਬਣੇ ਹੋਏ ਕੋਈ ਕਿ। ਲਓ ਰੇਟ ਸਿਰਫ ਪੰਜ ਸੌ। ਆ ਦੇਖੋ ਡਿਜ਼ਾਈਨ ਬਹੁਤ ਸੋਹਣਾ।
ਲਓ ਜੀ, ਪੰਜ ਪੰਜ ਸੌ ਰੁਪਏ ਦੇ ਵਿੱਚ ਲਾਤੀ ਸੇਲ ਵੀਰੇ ਇਹਨਾਂ ਚੀਜ਼ਾਂ ਦੀ। ਜਿਹੜਾ ਵਿਕ ਰਿਹਾ ਛੇ ਸੱਤ ਸੌ ਰੁਪਏ। ਹੁਣ ਥੋੜ੍ਹੀ ਜਿਹੀ ਫਾਇਦੇ ਤੁਸੀਂ ਆਪਣੇ ਆਪ ਕਰਾਉਣੇ ਨੇ। KHALSA CLOTH HOUSE, ਕਿਲੇ ਵਾਲੇ ਗੁਰੂ ਘਰ ਦੇ ਕੋਲ, ਪਿੰਡ ਖੜਿਆਲ। ਬਿਲਕੁਲ ਥੋਕ ਰੇਟਾਂ ਦੇ ਉੱਪਰ ਕੱਪੜਾ ਆਪਾਂ ਤੁਹਾਨੂੰ ਮੁਹੱਈਆ ਕਰਾਉਣੇ ਹਰ ਤਰ੍ਹਾਂ ਦਾ। ਜਿੰਨੇ ਦਿਖਾਈ ਜਾਵਾਂਗੇ ਵੀਰੇ ਡਿਜ਼ਾਈਨ ਉਨੇ ਥੋੜੇ ਐ। ਲਓ ਤੁਸੀਂ ਆਹ ਨਿਗਾਹ ਮਾਰ ਲਈ ਹਨਾ, ਇਹਦਾ ਕਿੰਨੇ ਮਰਜ਼ੀ ਆਪਾਂ ਸੂਟ ਕੱਢੀ ਜਾਈਏ ਉਨੇ ਨਿਕਲ ਹੀ ਜਾਣੇ ਆ, ਕਿਉਂਕਿ ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਡਿੱਗਿਆ ਹੋਇਆ ਇਹ। ਸਿਰਫ ਪੰਜ ਸੌ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।